Punjab ਦੇ ਮੁੱਖ ਮੰਤਰੀ ਨਹੀਂ ਲੈਣਗੇ ਕੇਂਦਰ ਦੀ Z plus security. C M security ਨੇ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਲਿਖੀ ਚਿੱਠੀ, ਕਿਹਾ ਮੁੱਖ ਮੰਤਰੀ ਦੀ ਸੁਰੱਖਿਆ ਦੇ ਲਈ ਪੰਜਾਬ ਪੁਲਿਸ ਤੇ ਸੀਐਮ ਸਿਕਿਉਰਿਟੀ ਦੀ ਸਪੈਸ਼ਲ ਟੀਮ ਹੀ ਕਾਫੀ। ਸੈਨ ਫਰਾਂਸਿਸਕੋ 'ਚ ਰਾਹੁਲ ਗਾਂਧੀ ਦੇ ਗੁਰੂ ਨਾਨਕ ਦੇਵ ਜੀ ਬਾਰੇ ਦਿੱਤੇ ਬਿਆਨ ਤੇ ਭਖੀ ਸਿਆਸਤ। ਉਦਾਸੀਆਂ ਦੀ ਤੁਲਨਾ ਭਾਰਤ ਜੋੜੋ ਯਾਤਰਾ ਦੇ ਨਾਲ ਕੀਤੇ ਜਾਣ ਤੇ ਭੜਕੇ ਬੀਜੇਪੀ ਆਗੂ, ਜਤਾਇਆ ਸਖਤ ਇਤਰਾਜ਼। ਬੀਜੇਪੀ ਆਗੂ ਆਰਪੀ ਸਿੰਘ ਬੋਲੇ, ਰਾਹੁਲ ਦੇ ਬਿਆਨ ਦੇ ਨਾਲ ਮੈਨੂੰ ਪਹੁੰਚੀ ਹੈ ਠੇਸ। ਰਾਹੁਲ ਨੇ ਆਪਣੀ ਖੋਖਲੀ ਸਿਆਸੀ ਭਾਰਤ ਜੋੜੋ ਯਾਤਰਾ ਦੀ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦੇ ਨਾਲ ਕੀਤੀ ਹੈ ਤੁਲਨਾ, ਪਰ ਐਸਜੀਪੀਸੀ ਤੇ ਸਿੱਖ ਆਗੂਆਂ ਨੇ ਨਹੀਂ ਦਿੱਤੀ ਕੋਈ ਪ੍ਰਤੀਕਿਰਿਆ। ਰਾਹੁਲ ਵੱਲੋਂ ਗੁਰੂ ਨਾਨਕ ਦੇਵ ਜੀ ਦੀਆਂ ਗੁਰੂ ਨਾਨਕ ਦੇਵ ਜੀ ਦੇ ਥਾਈਲੈਂਡ ਯਾਤਰਾ ਦੇ ਦਾਅਵੇ ਤੇ ਭੜਕੇ ਸਿਰਸਾ, ਬੋਲੇ ਬੇਵਕੂਫੀ ਦੇ ਨਾਮ ਤੇ ਕਿੰਨਾ ਕੁਝ ਮਾਫ ਕਰੀਏ, ਤੁਸੀਂ ਕਿੱਥੇ ਪੜ੍ਹਿਆ ਕਿ ਗੁਰੂ ਨਾਨਕ ਦੇਵ ਜੀ ਥਾਈਲੈਂਡ ਗਏ ਸਨ? ਸੁਖਬੀਰ ਸਿੰਘ ਬਾਦਲ ਨੇ ਵੀ ਰਾਹੁਲ ਗਾਂਧੀ ਦੇ ਬਿਆਨ ਤੇ ਜਤਾਇਆ ਇਤਰਾਜ਼, ਕਿਹਾ ਉਹਨਾਂ ਵਿਸ਼ਿਆਂ ਤੇ ਗੱਲ ਨਾ ਕਰੋ ਜਿਨ੍ਹਾਂ ਬਾਰੇ ਗਿਆਨ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦ੍ਰਿਸ਼ਟੀਕੋਣ ਭੂਗੋਲਿਕ ਸੀਮਾਵਾਂ ਤੋਂ ਪਾਰ। ਅਮਰੀਕਾ ਦੇ ਸਨ ਫਰਾਂਸਿਸਕੋ 'ਚ ਭਾਸ਼ਣ ਦੌਰਾਨ ਰਾਹੁਲ ਗਾਂਧੀ ਨੇ ਕੀਤਾ ਸੀ ਗੁਰੂ ਨਾਨਕ ਦੇਵ ਜੀ ਦਾ ਜ਼ਿਕਰ, ਬੋਲੇ ਅਸੀਂ ਗੁਰੂ ਨਾਨਕ ਦੇਵ ਜੀ ਦੀ ਤੁਲਨਾ ਦੇ ਵਿੱਚ ਕੁਝ ਵੀ ਯਾਤਰਾ ਨਹੀਂ ਕੀਤੀ। ਮੈਂ ਕਿਤੇ ਪੜ੍ਹਿਆ ਉਹ ਮੱਕਾ, ਥਾਈਲੈਂਡ ਤੇ ਸ਼੍ਰੀਲੰਕਾ ਤੱਕ ਪੈਦਲ ਗਏ। ਇਹ ਮਹਾਨ ਲੋਕ ਬਹੁਤ ਪਹਿਲਾਂ ਤੋਂ ਹੀ ਭਾਰਤ ਜੋੜ ਰਹੇ ਨੇ। ਨਵੇਂ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਸਾਂਭਿਆ ਅਹੁਦਾ, ਮੰਡੀਕਰਨ ਨੂੰ ਸੌਖਾ ਬਣਾਉਣ ਦਾ ਕੀਤਾ ਦਾਅਵਾ, ਕਿਹਾ ਕਿਸਾਨਾਂ ਨੂੰ ਫਸਲੀ ਚੱਕਰਾਂ ਤੋਂ ਕੱਢਣ ਦੇ ਲਈ ਕਰਾਂਗੇ ਵੱਡੇ ਉਪਰਾਲੇ। ਨਵੇਂ ਮੰਤਰੀ ਬਲਕਾਰ ਸਿੰਘ ਨੇ ਵੀ ਸਾਂਭਿਆ ਚਾਰਜ, ਸਥਾਨਕ ਸਰਕਾਰਾਂ ਵਿਭਾਗ ਦਾ ਚਾਰਜ ਲੈ ਕੇ ਬੋਲੇ ਵੱਡੇ ਸ਼ਹਿਰਾਂ ਨੂੰ ਜਲਦ ਬਣਾਵਾਂਗੇ ਬਿਹਤਰ, ਕਰਪਸ਼ਨ ਖਿਲਾਫ ਰਹੇਗੀ ਜ਼ੀਰੋ ਟੋਲਰੈਂਸ ਨੀਤੀ। ਤਲਵੰਡੀ ਸਾਬੋ ਦੇ ਪਿੰਡ ਲੇਲੇਵਾਲਾ 'ਚ ਗੁਰਮੀਤ ਖੁੱਡੀਆਂ ਨੂੰ ਮੰਤਰੀ ਬਣਾਉਣ ਤੇ ਵੰਡੇ ਲੱਡੂ, ਪਿੰਡ ਵਾਸੀਆਂ ਨੇ ਸੀਐਮ ਮਾਨ ਦੇ ਫੈਸਲੇ ਦਾ ਕੀਤਾ ਸਵਾਗਤ। ਪੰਜਾਬ ਸਰਕਾਰ ਨੇ ਪੰਜ ਸ਼ਹਿਰਾਂ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਲਾਏ ਨਵੇਂ ਚੇਅਰਮੈਨ, ਛਿਆਹਠ ਮਾਰਕੀਟ ਕਮੇਟੀਆਂ ਦੇ ਵੀ ਚੇਅਰਮੈਨ ਬਦਲੇ। ਸੀਐਮ ਮਾਨ ਬੋਲੇ ਨਵੀਂ ਜ਼ਿੰਮੇਵਾਰੀ ਲਈ ਸ਼ੁਭ ਕਾਮਨਾਵਾਂ। ਲੁਧਿਆਣਾ 'ਚ ਕੇਂਦਰੀ ਮੰਤਰੀ ਮਨਸੁਖ ਮਾਂਡਵੀਆ ਨੇ ਮੋਦੀ ਸਰਕਾਰ ਦੇ ਨੌਂ ਸਾਲਾਂ ਦੀਆਂ ਗਿਣਵਾਈਆਂ ਪ੍ਰਾਪਤੀਆਂ, ਕਿਹਾ ਪੀਐਮ ਦੀ ਅਗਵਾਈ 'ਚ ਹੋ ਰਿਹਾ ਨਵੇਂ ਦੇਸ਼ ਦਾ ਨਿਰਮਾਣ। ਪਹਿਲਾਂ ਸਿਆਸੀ ਫਾਇਦੇ ਲਈ ਲਾਗੂ ਹੁੰਦੀਆਂ ਸਨ ਯੋਜਨਾਵਾਂ, ਅੱਜ ਹਰ ਵਰਗ ਨੂੰ ਮਿਲ ਰਿਹਾ ਲਾਭ। ਮੋਗਾ ਦੀ ਕਾਂਗਰਸ ਮੇਅਰ ਨਿਤਿਕਾ ਭੱਲਾ ਤੋਂ ਵਿਜੀਲੈਂਸ ਨੇ ਕਰੀਬ ਚਾਰ ਘੰਟੇ ਤੱਕ ਕੀਤੀ ਪੁੱਛਗਿੱਛ। ਸੀਸੀਟੀਵੀ ਤੇ ਬੂਟਿਆਂ ਦੀ ਖਰੀਦ ਦੇ ਮਾਮਲੇ 'ਚ ਹੋਏ ਸਵਾਲ। ਨਿਤਿਕਾ ਭੱਲਾ ਬੋਲੇ ਮੈਂ ਹਰ ਸਵਾਲਾਂ ਦੇ ਦਿੱਤੇ ਜਵਾਬ, ਜਲਦ ਵਿਜੀਲੈਂਸ ਨੂੰ ਸੌਂਪਾਂਗੀ ਕਾਗਜ਼ਾਤ। ਚੰਡੀਗੜ੍ਹ 'ਚ ਪੁਲਿਸ ਦੇ ਨਾਲ ਭਿੜੇ ਯੂਥ ਕਾਂਗਰਸੀ ਵਰਕਰ, ਪਹਿਲਵਾਨਾਂ ਦੇ ਹੱਕ ਦੇ ਵਿੱਚ ਕਰ ਰਹੇ ਸਨ ਪ੍ਰਦਰਸ਼ਨ। ਭਾਜਪਾ ਦਫ਼ਤਰ ਵੱਲ ਜਾਣ ਦੌਰਾਨ ਪੁਲਿਸ ਦੇ ਨਾਲ ਹੋਈ ਧੱਕਾ ਮੁੱਕੀ। ਪੰਜਾਬ ਭਰ 'ਚ ਪਹਿਲਵਾਨਾਂ ਦੇ ਹੱਕ ਦੇ ਵਿੱਚ ਨਿੱਤਰੀਆਂ ਕਿਸਾਨ ਜਥੇਬੰਦੀਆਂ, ਕੇਂਦਰ ਸਰਕਾਰ ਦੇ ਖਿਲਾਫ ਕੀਤਾ ਪ੍ਰਦਰਸ਼ਨ, ਬ੍ਰਜ ਭੂਸ਼ਣ ਨੂੰ ਗ੍ਰਿਫਤਾਰ ਕਰਨ ਦੀ ਮੰਗ।
ਰੂਪਨਗਰ 'ਚ ਕੁੱਲ ਹਿੰਦ ਕਿਸਾਨ ਸਭਾ ਨੇ ਪਹਿਲਵਾਨਾਂ ਦੇ ਹੱਕ ਦੇ ਵਿੱਚ ਕੇਂਦਰ ਦੇ ਖਿਲਾਫ ਕੀਤਾ ਪ੍ਰਦਰਸ਼ਨ, ਬ੍ਰਜਭੂਸ਼ਣ ਖਿਲਾਫ ਕਾਰਵਾਈ ਦੀ ਕੀਤੀ ਮੰਗ। ਇੰਡੋਨੇਸ਼ੀਆ ਦੇ ਵਿੱਚ ਫਸੇ ਪੰਜਾਬੀ ਨੌਜਵਾਨਾਂ ਦੇ ਲਈ ਮਦਦ ਦੀ ਗੁਹਾਰ। ਕਾਂਗਰਸ ਐਮਪੀ ਗੁਰਜੀਤ ਔਜਲਾ ਨੇ ਵਿਦੇਸ਼ ਮੰਤਰਾਲੇ ਨੂੰ ਲਿਖੀ ਚਿੱਠੀ, ਕਿਹਾ ਨੌਜਵਾਨਾਂ ਦੀ ਕਰਾਈ ਜਾਵੇ ਸੁਰੱਖਿਅਤ ਵਾਪਸੀ, ਗੁੰਮਰਾਹ ਕਰਨ ਵਾਲੇ ਏਜੰਟਾਂ ਤੇ ਵੀ ਹੋਵੇ ਕਾਰਵਾਈ। ਅੰਮ੍ਰਿਤਸਰ 'ਚ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਬੰਦੀ ਸਿੱਖ ਭਾਈ ਗੁਰਦੀਪ ਸਿੰਘ ਖਹਿੜਾ ਦੇ ਨਾਲ ਕੀਤੀ ਮੁਲਾਕਾਤ, ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚ ਕੇ ਜਾਣਿਆ ਹਾਲ। ਖਰੜ 'ਚ ਗੈਂਗਸਟਰਾਂ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ, ਕਰੀਬ ਅੱਧੇ ਘੰਟੇ ਤੱਕ ਦੋਵੇਂ ਪਾਸੇ ਹੁੰਦੀ ਰਹੀ ਫਾਇਰਿੰਗ। ਏਜੀਟੀਐਫ ਨੇ ਦੋ ਗੈਂਗਸਟਰਾਂ ਨੂੰ ਕੀਤਾ ਗ੍ਰਿਫਤਾਰ। ਫਤਿਹਗੜ੍ਹ ਸਾਹਿਬ 'ਚ ਪੈਟਰੋਲ ਪੰਪ ਦੇ ਕਰਿੰਦਿਆਂ ਤੋਂ ਚਾਲੀ ਲੱਖ ਲੁੱਟ ਕੇ ਹੋਏ ਸਨ ਫਰਾਰ। ਪਟਿਆਲਾ ਪੁਲਿਸ ਵੱਲੋਂ ਗੈਂਗਸਟਰਾਂ ਦੇ ਦੋ ਕਰੀਬੀ ਬੱਤੀ ਬੋਰ ਦੀਆਂ ਤਿੰਨ ਪਿਸਟਲਾਂ ਸਮੇਤ ਗ੍ਰਿਫਤਾਰ, ਸਪੈਸ਼ਲ ਮੁਹਿੰਮ ਦੇ ਤਹਿਤ ਕੀਤਾ ਕਾਬੂ। ਲੁਧਿਆਣਾ ਪੁਲਿਸ ਨੇ ਫਰਜ਼ੀ ਸੀਬੀਆਈ ਅਧਿਕਾਰੀ ਮਹਿਲਾ ਤੇ ਇੱਕ ਸ਼ਖਸ ਨੂੰ ਕੀਤਾ ਗ੍ਰਿਫਤਾਰ। ਕਤਲ ਦਾ ਮਾਮਲਾ ਨਿਪਟਾਉਣ ਦੇ ਲਈ ਮੰਗ ਰਹੇ ਸਨ ਤਿੰਨ ਲੱਖ ਰੁਪਏ। ਲੰਬੇ ਸਮੇਂ ਤੋਂ ਲੋਕਾਂ ਨੂੰ ਕਰ ਰਹੇ ਸਨ ਬਲੈਕਮੇਲ। ਅੰਮ੍ਰਿਤਸਰ ਦੇ ਅਟਾਰੀ ਦੇ ਵਿੱਚ ਨੌਜਵਾਨ ਦੇ ਨਾਲ ਜ਼ਬਰਦਸਤ ਕੁੱਟਮਾਰ, ਗੱਡੀ ਦਾ ਪਿੱਛਾ ਕਰਕੇ ਗੁਰਪ੍ਰੀਤ ਤੇ ਹਥਿਆਰਾਂ ਦੇ ਨਾਲ ਕੀਤਾ ਹਮਲਾ। ਹਮਲਾਵਰਾਂ ਨੇ ਦੋ ਰਾਉਂਡ ਹਵਾਈ ਫਾਇਰਿੰਗ ਵੀ ਕੀਤੀ। ਹੁਸ਼ਿਆਰਪੁਰ ਦੀ ਤਲਵਾੜਾ ਮੁਕੇਰੀਆਂ ਹਾਈਡਲ ਨਹਿਰ 'ਚ ਡਿੱਗੀ ਕਾਰ, ਨਹਿਰ ਦੇ ਵਿੱਚ ਡੁੱਬਿਆ ਕਾਰ ਚਾਲਕ, ਪ੍ਰਸ਼ਾਸਨ ਵੱਲੋਂ ਚਲਾਇਆ ਜਾ ਰਿਹਾ ਰੈਸਕਿਊ ਆਪਰੇਸ਼ਨ। ਦਸੂਹਾ 'ਚ ਇੱਕ ਘਰ ਤੇ ਕਹਿਰ ਬਣ ਕੇ ਟੁੱਟਿਆ ਮੀਂਹ, ਬਾਰਿਸ਼ ਦੇ ਕਾਰਨ ਕੱਚੇ ਮਕਾਨ ਦੀ ਡਿੱਗੀ ਛੱਤ, ਸਰਕਾਰ ਤੋਂ ਲਗਾਈ ਮਦਦ ਦੀ ਗੁਹਾਰ। ਅਬੋਹਰ 'ਚ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਲੱਗੀ ਭਿਆਨਕ ਅੱਗ, ਦੁਕਾਨ ਦਾ ਸਾਰਾ ਸਮਾਨ ਸੜ ਕੇ ਹੋਇਆ ਸਵਾਹ, ਅੱਗ ਲੱਗਣ ਦੇ ਕਾਰਨਾਂ ਬਾਰੇ ਨਹੀਂ ਹੋਇਆ ਖੁਲਾਸਾ। ਅੰਮ੍ਰਿਤਸਰ ਦੇ ਰਾਣੀਬਾਗ ਇਲਾਕੇ 'ਚ ਕਾਰ ਤੇ ਪ੍ਰਾਈਵੇਟ ਬੱਸ ਦੇ ਵਿਚਾਲੇ ਟੱਕਰ, ਟੱਕਰ ਤੋਂ ਬਾਅਦ ਦੂਜੇ ਪਾਸੇ ਡਿਵਾਈਡਰ ਤੇ ਚੜ੍ਹ ਗਈ ਕਾਰ, ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਨੰਗਲ ਦੇ ਬੀਬੀਐਮਬੀ ਦੇ ਸਰਕਾਰੀ ਹਸਪਤਾਲ ਦੇ ਗਰਭਵਤੀ ਮਹਿਲਾ ਨੂੰ ਨਹੀਂ ਕੀਤਾ ਭਰਤੀ, ਸੜਕ ਤੇ ਕਾਫੀ ਦੇਰ ਤੱਕ ਬੈਠੀ ਰਹੀ ਮਹਿਲਾ, ਸਥਾਨਕ ਲੋਕਾਂ ਨੇ ਮਜਬੂਰ ਹੋ ਕੇ ਹਿਮਾਚਲ ਦੇ ਹਸਪਤਾਲ ਦੇ ਵਿੱਚ ਕਰਵਾਇਆ ਦਾਖਲ, ਪੀੜਤ ਵੱਲੋਂ ਡਾਕਟਰਾਂ ਖਿਲਾਫ ਕਾਰਵਾਈ ਦੀ ਮੰਗ। ਸਮਾਣਾ 'ਚ ਏਡਿਡ ਕਾਲਜਾਂ ਦੇ ਪ੍ਰੋਫੈਸਰਾਂ ਦੀ ਹੜਤਾਲ ਜਾਰੀ, ਵਿਦਿਆਰਥੀਆਂ ਦੇ ਦਾਖਲੇ ਦੇ ਲਈ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਸਾਂਝ ਸ਼ੁਰੂ ਕੀਤੇ ਸਾਂਝੇ ਪੋਰਟਲ ਦਾ ਕੀਤਾ ਜਾ ਰਿਹਾ ਵਿਰੋਧ, ਪ੍ਰਦਰਸ਼ਨਕਾਰੀਆਂ ਦਾ ਇਲਜ਼ਾਮ ਸਰਕਾਰ ਦੇ ਫੈਸਲੇ ਦੇ ਨਾਲ ਏਡਿਡ ਕਾਲਜਾਂ ਨੂੰ ਪਹੁੰਚੇਗਾ ਨੁਕਸਾਨ। ਸਮਾਣਾ 'ਚ ਗਵਰਨਮੈਂਟ ਟੀਚਰ ਯੂਨੀਅਨ ਦਾ ਪ੍ਰਦਰਸ਼ਨ, ਮਹਿਲਾਵਾਂ ਦੇ ਪਹਿਲਵਾਨਾਂ ਦੇ ਹੱਕ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਕੀਤੀ ਗਈ ਨਾਅਰੇਬਾਜ਼ੀ, ਬ੍ਰਿਜ ਭੂਸ਼ਣ ਨੂੰ ਗ੍ਰਿਫਤਾਰ ਕਰਨ ਦੀ ਮੰਗ। ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ ਸਿੱਧੀ ਵਿਨਾਇਕ ਮੰਦਰ ਦੇ ਵਿੱਚ ਟੇਕਿਆ ਮੱਥਾ, ਬੋਲੇ ਕੇਂਦਰ ਸਰਕਾਰ ਦੇ ਨੌਂ ਸਾਲ ਪੂਰੇ ਹੋਣ ਤੇ ਭਗਵਾਨ ਗਣੇਸ਼ ਦਾ ਆਸ਼ੀਰਵਾਦ ਲੈਣ ਪਹੁੰਚਿਆ।
ਡੈਨਮਾਰਕ ਦੇ ਐਮਬੈਸਡਰ ਫਰੈਡੀ ਸਵੈਨ ਨੇ ਫਿਰੋਜ਼ਪੁਰ ਦੇ ਸਕੂਲ ਦਾ ਕੀਤਾ ਦੌਰਾ, ਬੱਚਿਆਂ ਨੂੰ ਦਿੱਤੀ ਜਾ ਰਹੀ ਸਿੱਖਿਆ ਤੇ ਹੋਰ ਸਹੂਲਤਾਂ ਦੀ ਕੀਤੀ ਤਾਰੀਫ। ਕਿਹਾ, ਆਉਣ ਵਾਲੇ ਸਮੇਂ 'ਚ ਭਾਰਤ ਅਤੇ ਡੈਨਮਾਰਕ ਵਿਚਾਲੇ ਹੋ ਸਕਦੇ ਨੇ ਐਜੂਕੇਸ਼ਨ ਐਕਸਚੇਂਜ ਪ੍ਰੋਗਰਾਮ। ਕੈਨੇਡਾ ਦੇ ਐਲਬਰਟਾ ਦੀਆਂ ਸੂਬਾਈ ਚੋਣਾਂ ਦੇ ਵਿੱਚ ਚਾਰ ਪੰਜਾਬੀਆਂ ਨੇ ਮਾਰੀ ਬਾਜ਼ੀ। ਰਾਜਨ ਸਾਹਨੀ, ਜਸਵੀਰ ਦਿਓਲ, ਪਰਮਜੀਤ ਸਿੰਘ ਤੇ ਗੁਰਿੰਦਰ ਬਰਾੜ ਰਹੇ ਜੇਤੂ। ਕੈਲਗਰੀ ਤੇ ਐਡਮਿੰਟਨ ਦੇ ਵਿੱਚ ਭਾਰਤੀ ਮੂਲ ਦੇ ਕੁੱਲ ਪੰਦਰਾਂ ਪੰਜਾਬ ਪੰਜਾਬੀਆਂ ਨੇ ਲੜੀ ਸੀ ਚੋਣ। ਕਮਰਸ਼ੀਅਲ ਗੈਸ ਸਿਲੰਡਰ ਤਿਰਾਸੀ ਰੁਪਏ ਹੋਇਆ ਸਸਤਾ। ਉੱਨੀ ਕਿਲੋ ਦੇ ਸਿਲੰਡਰ ਦੀ ਹੁਣ ਕੀਮਤ ਹੋਈ ਸਤਾਰਾਂ ਸੌ ਤਿਹੱਤਰ ਰੁਪਏ। ਘਰੇਲੂ ਗੈਸ ਦੇ ਰੇਟ ਦੇ ਵਿੱਚ ਕੋਈ ਤਬਦੀਲੀ ਨਹੀਂ। ਮਈ ਮਹੀਨੇ 'ਚ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਵਿੱਚ ਹੋਈ ਰਿਕਾਰਡ ਤੋੜ ਬਾਰਿਸ਼। ਪੰਜਾਬ ਦੇ ਵਿੱਚ ਮੀਂਹ ਨੇ ਗਿਆਰਾਂ ਸਾਲਾਂ ਦਾ ਤੋੜਿਆ ਰਿਕਾਰਡ, ਲੋਕਾਂ ਨੂੰ ਗਰਮੀ ਤੋਂ ਨਿਜਾਤ। ਅਗਲੇ ਕੁਝ ਦਿਨ ਵੀ ਬਾਰਿਸ਼ ਦੀ ਸੰਭਾਵਨਾ। ਹਿਮਾਚਲ ਦੇ ਨੈਣਾ ਦੇਵੀ ਮੰਦਿਰ ਦੇ ਵਿੱਚ ਆਇਆ ਤੇਜ਼ ਤੂਫਾਨ, ਵੀਡੀਓ ਵੀ ਆਈ ਸਾਹਮਣੇ, ਸ਼ਰਧਾਲੂ ਨੇ ਲਾਏ ਮਾਤਾ ਦੇ ਜੈਕਾਰੇ। ਹੇਮਕੁੰਟ ਸਾਹਿਬ 'ਚ ਲਗਾਤਾਰ ਹੋ ਰਹੀ ਬਰਫ਼ਬਾਰੀ ਦੇ ਵਿਚਾਲੇ ਮੱਥਾ ਟੇਕਣ ਦੇ ਲਈ ਪਹੁੰਚ ਰਹੀ ਹੈ ਸੰਗਤ। ਸੱਤ ਤੋਂ ਅੱਠ ਫੁੱਟ ਤੱਕ ਜੰਮੀ ਬਰਫ਼ ਦੇ ਵਿੱਚ ਵੀ ਸੰਗਤਾਂ ਦੇ ਹੌਸਲੇ ਬੁਲੰਦ, ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚ ਰਹੇ ਨੇ ਸ਼ਰਧਾਲੂ।